ਵੋਟਾਂ ਜਿਹੜੀਆਂ ਆ ਰਹੀਆਂ ਨੇ ਆਪਣੀਆਂ, ਤੇ ਕਿਹੜੀ ਪਾਰਟੀ ਨੂੰ ਤੁਹਾਡੇ ਵੱਲੋਂ ਵੋਟ ਦਿੱਤੀ ਜਾਏਗੀ ਇਸ ਵਾਰ?
ਆਮ ਆਦਮੀ ਪਾਰਟੀ ਜੀ।
ਅ, ਸਾਨੂੰ ਦੱਸ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿਉਂ ਵੋਟ ਦੇਣਾ ਚਾਹੁੰਦੇ ਹੋ ਤੁਸੀਂ?
ਇਸ ਤਰ੍ਹਾਂ ਹੈ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟ ਨਹੀਂ ਦੇਣਾ ਚਾਹੁੰਦੇ, ਅਸੀਂ Ludhiana ਦੇ ਉਮੀਦਵਾਰ ਨੂੰ ਵੋਟ ਦੇਣਾ ਚਾਹੁੰਦੇ ਹਾਂ। ਪਾਰਟੀ ਜਿਹੜੀ ਮਰਜ਼ੀ ਹੋਵੇ, ਸਾਨੂੰ ਤਾਂ ਉਸ ਉਮੀਦਵਾਰ ਨਾਲ ਮਤਲਬ ਹੈ ਜਿਹੜਾ ਕਿ ਸਾਡੀਆਂ ਪ੍ਰੋਬਲਮ ਸੋਲਵ ਕਰ ਸਕੇ, ਸਾਡੇ ਲੁਧਿਆਣੇ ਦੀ ਤਰੱਕੀ ਸੋਚੇ।
किसको वोट देने जा रहे हैं आप?
मैं तो कमल फूल पे देना था।
बीजेपी के वोट?
हाँ जी।
कोई कारण बता सकते हैं बीजेपी के?
कारण बाबू जी यही है कि हमारे हिंदू समाज का कुछ धर्म पालन करता है और क्या, बाकी तो कोई किसी को कुछ देता नहीं है, लेकिन धर्म पालन हमारा हिंदू का करता है।
ਅੰਜਲੀ ਜੀ, ਇਸ ਵਾਰ ਕਿਹੜੀ ਪਾਰਟੀ ਨੂੰ ਵੋਟ ਦੇਣ ਜਾ ਰਹੇ ਹੋ?
ਜਿਹੜੀ ਪਾਰਟੀ ਕੰਮ ਕਰੇਗੀ, ਆਪਣੇ ਪੰਜਾਬ ਦੇ ਬੱਚੇ ਜਿਹੜੇ ਬਾਹਰ ਜਾ ਰਹੇ ਹੈ, ਹੈਨਾ, ਉਹਨਾਂ ਵਾਸਤੇ ਰੁਜ਼ਗਾਰ ਦਾ ਸਾਧਨ ਅਪਣਾਏ ਤਾਂ ਕਿ ਸਾਡੇ ਬੱਚੇ ਨਾ ਬਾਹਰ ਜਾਣ, ਬਜ਼ੁਰਗਾਂ ਬਜ਼ੁਰਗ ਇੱਥੇ ਇਕੱਲੇ ਰਹਿ ਰਹੇ ਆ। ਤੇ ਕੋਸ਼ਿਸ਼ ਇਹੀ ਹੈ ਕਿ ਜਿਹੜੀ ਬ- ਲੱਗਦੀ ਹੈ ਕਿ ਪਾਰਟੀ ਸਾਡੇ ਲਈ ਰੁਜ਼ਗਾਰ ਦਾ ਸਾਧਨ ਉਪਲਬਧ ਕਰਾਉਣਗੇ, ਉਹਨਾਂ ਨੂੰ ਆਪਾਂ VOTING ਕਰਾਂਗੇ। ਕੰਮ ਨੂੰ ਵੋਟ ਹੈ ਜੀ।
ਤੁਹਾਡੇ ਜਿਹੜੇ ਮੁੱਦੇ ਬਹੁਤ ਵਾਜਬ ਹੈਗੇ ਆ, ਪਰੰਤੂ ਫਿਰ ਵੀ ਕੁਛ ਨਾ ਕੁਛ ਆਪਾਂ ਸੋਚਿਆ ਹੁੰਦਾ ਕਿ ਇਹ ਪਾਰਟੀ ਦਾ ਜਿਹੜਾ ਨੁਮਾਇੰਦਾ ਹੈਗਾ, ਇਹ ਸਾਡੇ ਕੰਮਾਂ ਦੇ ਉੱਪਰ ਜ਼ਰੂਰ ਕੰਮ ਕਰੇਗਾ।
ਇਸ ਬਾਰੇ ਕਿਉਂਕਿ ਅਜੇ ਮੋਦੀ ਸਰਕਾਰ ਨੇ ਵੀ ਬਹੁਤ ਜ਼ਿਆਦਾ ਨੌਕਰੀਆਂ ਤਾਂ ਨਹੀਂ ਕੱਢੀਆਂ, ਸਾਡੇ ਪੰਜਾਬ ਦੇ ਵਿੱਚ ਉਹ ਸਾਧਨ ਨਹੀਂ ਹੈ। ਆਮ ਆਦਮੀ ਪਾਰਟੀ ਫਿਰ ਵੀ ਉਪਲਬਧ ਕਰਾ ਰਹੀ ਹੈ, ਲੋਕਾਂ ਨੂੰ ਸੇਵਾ ਮੁਹੱਈਆ ਕਰਵਾ ਰਹੀ ਹੈ।
ਅ, ਵੋਟ ਬਣੀ ਹੈ ਤੁਹਾਡੀ?
ਹਾਂਜੀ ਵੀਰੇ।
ਕਿਹੜੀ ਕ ਪਾਰਟੀ ਨੂੰ ਵੋਟ ਦਿਓਗੇ?
ਵੀਰੇ, ਉਹ ਤਾਂ ਮੌਕੇ ਤੇ ਦੇਖਾਂਗੇ ਕਿਹਨੂੰ ਪਾਣੀ ਹੈ। ਡਿਸਾਈਡ ਤਾਂ ਕੀਤਾ ਹੁੰਦਾ ਬੰਦੇ ਨੇ, ਪਰ ਜਿਹੜਾ ਮੌਕੇ ਤੇ
ਦੱਸ ਦਿਓ, ਹੌਲੀ ਜਿਹੀ ਦੱਸ ਦਿਓ।
ਹੌਲੀ ਕੀ ਦੱਸਣਾ ਜਿਹਨੂੰ।
ਸਰਕਾਰ ਨੂੰ ਤੁਹਾਨੂੰ ਲੱਗਦਾ?
ਇਹਨੂੰ ਵੀ ਕਹਿ ਸਕਦੇ, ਪਰ ਰਾਜਾ ਵੜਿੰਗ ਨੂੰ ਪਾਵਾਂਗੇ, ਰਾਜਾ ਵੜਿੰਗ ਨੂੰ।
ਕਾਂਗਰਸ ਪਾਰਟੀ ਨੂੰ ਵੋਟ ਦੇਣ ਜਾ ਰਹੇ ਹੋ।
ਕਾਂਗਰਸ ਪਾਰਟੀ ਨੂੰ ਵੋਟ ਦੇਵਾਂਗੇ।
ਕਾਰਨ ਕੋਈ ਦੱਸ ਸਕਦੇ ਹੋ ਕਿਉਂ ਤੁਹਾਡਾ ਦਿਲ ਕਰਦਾ ਹੈ ਕਿ ਕਾਂਗਰਸ?
ਕਾਰਨ
ਵੈਸੇ ਕਾਂਗਰਸ ਨੂੰ ਪਾਓ ਵੋਟ, ਸਾਨੂੰ ਕੋਈ ਉਹ ਇਤਰਾਜ਼ ਨਹੀਂ ਹੈ, ਪਰ ਫਿਰ
ਕਿਉਂਕਿ ਜਿਹੜੇ ਬਾਕੀ ਲੀਡਰ ਵਗੈਰਾ ਹੈਗੇ ਨੇ, ਆਪਣੀ ਪਾਰਟੀ ਛੱਡ ਕੇ ਇੱਕ ਦੂਜੇ ਵੱਲ ਜਾਈ ਜਾਂਦੇ ਰਹਿੰਦੇ ਨੇ, ਮਤਲਬ ਪੱਕੇ ਨਹੀਂ ਰਹਿੰਦੇ, ਉਹ ਇੱਕ ਤੋਂ ਪੱਕੇ ਹੀ ਜਾ ਪੱਕੇ ਚੱਲਦੇ ਆ ਰਹੇ, ਤਾਂ ਕਰਕੇ ਆਪਾਂ ਉਹਨੂੰ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਚੋਣਾਂ ਦੀ ਜੋ ਮਿਤੀ ਹੈ, ਚਾਹੇ ਉਹ ਨੇੜੇ ਆ ਚੁੱਕੀ ਹੈ, ਅਗਰ ਗੱਲ ਕੀਤੀ ਜਾਵੇ Ludhiana ਸ਼ਹਿਰ ਦੀ ਤਾਂ ਹਾਲੇ ਤੱਕ ਵੀ ਕਿਸੇ ਵੀ ਪਾਰਟੀ ਦੇ ਉਮੀਦਵਾਰ ਦੀ ਜੋ ਸਥਿਤੀ ਹੈ ਉਹ ਸਾਫ਼ ਨਹੀਂ ਨਜ਼ਰ ਆ ਰਹੀ ਕਿ ਇਸ ਵਾਰ ਕਿਸ ਪਾਰਟੀ ਦੀ ਜੋ ਹਵਾ। ਸੋ ਇਹ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ Ludhiana ਘੰਟਾ ਘਰ। ਇਸ ਟਾਈਮ ਘੰਟਾ ਘਰ ਵਾਲੀ ਜਿਹੜੀ ਮੇਨ ਰੋਡ ਆ ਉਹਦੇ ਉੱਪਰ ਆ, ਔਰ ਇੱਥੇ ਦੇ ਜਿਹੜੇ ਦੁਕਾਨਦਾਰ ਨੇ ਜਾਂ ਹੋਰ ਆਮ ਲੋਕ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਵਾਰ ਕਿਸ ਉਮੀਦਵਾਰ ਦੇ ਸਿਰ ਦੇ ਉੱਪਰ ਜਿਹੜਾ ਤਾਜ ਪਾਉਣ ਜਾ ਰਹੇ ਨੇ। ਸੋ ਆਓ ਚੱਲਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਰਨਜੀਤ ਸਿੰਘ ਕੋਹਲੀ ਜੀ।
ਕੋਹਲੀ ਸਾਹਿਬ, ਦੋ ਮਿੰਟ ਤੁਹਾਡੇ ਲੈਣੇ ਜੀ।
ਹਾਂ ਜ਼ਰੂਰ ਸਾਹਿਬ, ਦੱਸੋ ਸੇਵਾ।
ਅ, ਸੇਵਾ ਨਹੀਂ, ਬੇਨਤੀ ਸੀ, ਅ, ਜਿਹੜੀਆਂ ਚੋਣਾਂ ਨੇੜੇ ਆ ਚੁੱਕੀਆਂ ਨੇ, ਇੱਕ ਜੂਨ ਨੂੰ VOTING ਜਿਹੜੀ ਹੋਣ ਜਾ ਰਹੀ ਹੈਗੀ ਆ, ਤਾਂ ਕਿਸ ਪਾਰਟੀ ਦੇ ਕੰਨੀ ਅ, ਤੁਹਾਨੂੰ ਲੱਗਦਾ ਕਿੱਧਰ ਰੁਝਾਨ ਆ, ਕਿਹੜੀ ਪਾਰਟੀ ਨੂੰ ਵੋਟ ਪਾਉਣ ਜਾ ਰਹੇ ਹੋ?
ਹਾਂਜੀ ਹਾਂਜੀ ਹਾਂ। ਦੇਖੋ ਜੀ, ਮੈਂ ਤਾਂ ਆਮ ਪਾਰਟੀ ਨੂੰ ਵੋਟ ਪਾਵਾਂਗਾ, ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗਾ, ਕਿਉਂਕਿ ਦੋ ਸਾਲ ਤੋਂ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤੇ ਨੇ ਤੇ ਸਾਡੇ ਜਿਹੜੇ ਏਰੀਏ ਦੇ ਆਤਮਨਗਰ ਹਲਕੇ ਦੇ ਸਿੱਧੂ ਸਾਹਿਬ, ਉਹਨਾਂ ਨੇ ਵੀ ਆਤਮਨਗਰ ਹਲਕੇ 'ਚ ਬਹੁਤ ਵਧੀਆ ਤੋਂ ਵਧੀਆ ਕੰਮ ਕੀਤੇ ਨੇ, ਜਿਹੜਾ ਕਿ ਅੱਜ ਤੱਕ ਕਿਸੇ ਐਮ ਐਲ ਏ ਨੇ ਆ ਕੇ ਪੁੱਛਿਆ ਵੀ ਨਹੀਂ ਸੀ।
ਆਮ ਆਦਮੀ ਪਾਰਟੀ ਨੂੰ। ਉਹਦਾ ਕਾਰਨ? ਹਾਂਜੀ। ਹੂੰ ਅੱਛਾ, ਤੁਸੀਂ ਹਲਕਾ ਆਤਮਨਗਰ ਦੇ ਵਸਨੀਕ ਹੋ?
ਹਾਂਜੀ, ਮੈਂ ਆਤਮਨਗਰ ਹਲਕੇ ਦਾ। ਸਾਡੇ ਐਮ ਐਲ ਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਇਸ ਕਰਕੇ ਉਹਨਾਂ ਦਾ ਕੰਮ ਦੇਖਦੇ ਹੋਇਆਂ ਅਸੀਂ ਕੰਮ ਦੇਖਿਆ, ਅਸੀਂ ਇਕੱਲੀ ਪਾਰਟੀ ਨਹੀਂ ਦੇਖੀ। ਸਾਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਸਾਡੇ ਐਮ ਐਲ ਏ ਸਾਹਿਬ ਸਿੱਧੂ ਸਾਹਿਬ, ਮੈਂ ਕੰਮ ਇੱਕ ਵਾਰੀ ਕਹਿਣ ਦੀ ਦੇਰ ਹੈ, ਅਸੀਂ ਘਰ ਤੱਕ ਪਹੁੰਚਦੇ ਹਾਂ ਤੇ ਉਹਨਾਂ ਨੇ ਕੰਮ ਦੇ ਆਰਡਰ ਕਰ ਦਿੱਤੇ ਹੁੰਦੇ ਨੇ। ਇਸ ਕਰਕੇ ਸਾਡਾ ਮਾਡਲ ਟਾਊਨ ਏਰੀਆ ਸਾਰਾ ਸਿੱਧੂ ਸਾਹਿਬ ਦੀ ਬਹੁਤ ਤਾਰੀਫ ਕਰਦਾ ਤੇ ਆਪਣੇ ਕੰਮਾਂ ਨੂੰ ਵੀ, ਮੇਨ ਕੰਮਾਂ ਨੂੰ ਦੇਖ ਕੇ ਹੀ ਤਾਰੀਫ ਹੁੰਦੀ ਹੈ ਜੀ। ਇਸ ਕਰਕੇ ਮੈਂ ਆਪਣੇ ਸਾਥੀਆਂ ਨੂੰ ਵੀ ਕਹਾਂਗਾ ਤੇ ਮੈਂ ਵੀ ਖੁਦ, ਅਸੀਂ ਆਮ ਪਾਰਟੀ ਨੂੰ ਵੋਟ ਦਿਆਂਗੇ।
ਮਾਡਲ ਟਾਊਨ ਇਲਾਕੇ ਦੇ ਵਿੱਚ ਕੋਈ ਇੱਕ ਦੋ ਕੰਮ ਜਿਹੜੇ ਤੁਹਾਨੂੰ ਲੱਗਦਾ ਕਿ ਸਿੱਧੂ ਸਾਹਿਬ ਨੇ ਬਹੁਤ ਚੰਗੇ ਕੀਤੇ ਹੈਗੇ ਨੇ?
ਦੇਖੋ ਜੀ, ਕੱਲ੍ਹ ਸ਼ਾਮੀ ਸਾਢੇ ਛੇ ਵਜੇ ਸੈਂਟਰਲ ਪਾਰਕ ਦੇ ਵਿੱਚ ਮੀਟਿੰਗ ਸੀ, ਮੈਨੂੰ ਵੀ ਉਸ ਮੀਟਿੰਗ 'ਚ ਬੁਲਾਇਆ ਗਿਆ ਸੀ।
ਜੀ।
ਉੱਥੇ ਸਾਰਾ ਮਾਡਲ ਟਾਊਨ ਏਰੀਏ ਦੇ ਸਾਰੇ ਮੈਂਬਰ ਇਕੱਠੇ ਹੋਏ। ਜੋ ਸਿੱਧੂ ਸਾਹਿਬ ਨੇ ਪਾਰਕ ਵਾਸਤੇ ਕਿਹਾ, ਜੋ ਗੇਟ ਗੂਟ ਲੱਗਣੇ ਸੀ ਕਲੋਨੀ ਨੂੰ, ਉਹਦੇ ਬਾਰੇ ਕਿਹਾ। ਮਾਡਲ ਟਾਊਨ ਮਾਰਕੀਟ ਦੀ ਸੜਕ ਕਦੀ ਨਹੀਂ ਬਣੀ ਸੀ, ਕਾਫੀ ਦਸ ਸਾਲਾਂ ਤੋਂ ਕੰਮ ਬੰਦ ਸੀ। ਉਹਨਾਂ ਦੇ ਪ੍ਰਧਾਨ ਜੀ ਸੀ ਅਮਰਜੀਤ ਸਿੰਘ ਜੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਇੱਕ ਵਾਰੀ ਕਿਹਾ ਸਿੱਧੂ ਸਾਹਿਬ ਨੂੰ, ਮਾਡਲ ਟਾਊਨ ਗੋਲ ਮਾਰਕੀਟ ਦੀ ਸਾਰੀ ਸੜਕ ਬਹੁਤ ਵਧੀਆ ਬਣੀ ਹੈ ਤੇ ਪਾਰਕ ਦਾ ਵੀ ਉਹਨਾਂ ਨੇ ਸਾਰਾ ਬਾਉਂਡਰੀ ਦਾ ਕੰਮ ਕਰਾਇਆ, ਸਾਡੀ ਪਾਰਕ 'ਚ ਵੀ ਕੰਮ ਕਰਾਇਆ। ਕੋਈ ਵੀ ਕੰਮ ਹੁੰਦਾ ਸਿੱਧੂ ਸਾਹਿਬ ਨੂੰ ਕਹਿਣ ਦੀ ਦੇਰ ਹੈ, ਉਹ ਵੱਧ ਚੜ੍ਹ ਕੇ ਉਸ ਕੰਮ ਨੂੰ ਇਤਨਾ ਸ਼ੌਂਕ ਨਾਲ ਕੰਮ ਕਰਦੇ ਨੇ। ਉਹਨਾਂ ਨੂੰ ਇੰਨਾ ਜਜ਼ਬਾ ਹੈ ਕੰਮ ਕਰਨ ਦਾ ਕਿ ਜਿੰਨਾ ਅਸੀਂ ਦੱਸ ਨਹੀਂ ਸਕਦੇ। ਉਹਨਾਂ ਨੂੰ ਆਪਣੀ ਉਹ ਉਹਨਾਂ ਨੂੰ ਕੰਮ ਕਰਨ ਦਾ ਹੀ ਬਹੁਤ ਸ਼ੌਂਕ ਹੈ। ਇਸ ਕਰਕੇ ਅਸੀਂ ਸਿੱਧੂ ਸਾਹਿਬ ਦੇ ਕੰਮਾਂ ਨੂੰ ਦੇਖ ਕੇ ਇਸ ਅਸੀਂ ਇਸ ਪਾਰਟੀ ਨੂੰ ਵੋਟ ਪਾ ਰਹੇ ਹਾਂ।
ਠੀਕ ਹੈ ਕੋਹਲੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਜੀ।
ਮਿਹਰਬਾਨੀ ਸਰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਤੁਹਾਡਾ?
ਠੀਕ ਆ ਭਾਜੀ। ਜੋਤ ਸਿੰਘ।
ਵੋਟ ਬਣੀ ਹੈ ਤੁਹਾਡੀ?
ਹਾਂਜੀ ਵੀਰੇ।
ਕਿਹੜੀ ਕ ਪਾਰਟੀ ਨੂੰ ਵੋਟ ਦਿਓਗੇ ਇਸ ਵਾਰ?
ਵੀਰੇ ਉਹ ਤਾਂ ਮੌਕੇ ਤੇ ਦੇਖਾਂਗੇ ਕਿਹਨੂੰ ਪਾਣੀ ਹੈ।
ਨਹੀਂ ਫਿਰ ਵੀ
ਡਿਸਾਈਡ ਤਾਂ ਕੀਤਾ ਹੁੰਦਾ ਬੰਦੇ ਨੇ, ਪਰ ਜਿਹੜਾ ਮੌਕੇ ਤੇ ਦੱਸ ਹੌਲੀ ਕੀ ਦੱਸਣਾ ਜਿਹਨੂੰ ਪਾਣੀ ਪਾਈ।
ਮਾੜਾ ਜਿਹਾ ਦੱਸ ਦਿਓ, ਹੌਲੀ ਜਿਹੀ ਦੱਸ ਦਿਓ,
ਇਹ ਸਰਕਾਰਾਂ ਜਿਹੜੀ ਸਹੀ ਸਰਕਾਰ ਆਪਾਂ ਉਹਨੂੰ ਵੋਟ ਪਾਵਾਂਗੇ, ਪਰ
ਕਿਹੜੀ ਸਰਕਾਰ ਨੂੰ ਤੁਹਾਨੂੰ ਲੱਗਦਾ?
ਕਿਹਨੂੰ ਵੀ ਕਹਿ ਸਕਦੇ, ਪਰ ਰਾਜਾ ਵੜਿੰਗ ਨੂੰ ਪਾਵਾਂਗੇ ਵੋਟ।
ਕਿਹਨਾਂ ਨੂੰ?
ਰਾਜਾ ਵੜਿੰਗ ਨੂੰ, ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਵੋਟ ਦੇਵਾਂ।
ਕਾਂਗਰਸ ਪਾਰਟੀ ਨੂੰ ਵੋਟ ਦੇਣ ਜਾ ਰਹੇ। ਕਾਰਨ ਕੋਈ ਦੱਸ ਸਕਦੇ ਹੋ ਕਿ ਕਿਉਂ ਤੁਹਾਡਾ ਦਿਲ ਕਰਦਾ ਹੈ ਕਿ ਕਾਂਗਰਸ?
ਕਾਰਨ
ਵੈਸੇ ਕਾਂਗਰਸ ਨੂੰ ਪਾਓ ਵੋਟ, ਸਾਨੂੰ ਕੋਈ ਉਹ ਇਤਰਾਜ਼ ਨਹੀਂ ਹੈ, ਪਰ ਫਿਰ ਵੀ
ਕਿਉਂਕਿ ਜਿਹੜੇ ਬਾਕੀ ਲੀਡਰ ਵਗੈਰਾ ਹੈਗੇ ਨੇ, ਆਪਣੀ ਪਾਰਟੀ ਛੱਡ ਕੇ ਇੱਕ ਦੂਜੇ ਵੱਲ ਜਾਈ ਜਾਂਦੇ ਰਹਿੰਦੇ ਨੇ, ਮਤਲਬ ਪੱਕੇ ਨਹੀਂ ਰਹਿੰਦੇ, ਉਹ ਇੱਕ ਤੋਂ ਪੱਕੇ ਹੀ ਆ, ਪੱਕੇ ਚੱਲਦੇ ਆ ਰਹੇ, ਤਾਂ ਕਰਕੇ ਆਪਾਂ ਉਹਨੂੰ ਪਾਵਾਂਗੇ।
ਕਹਿਣ ਦਾ ਮਤਲਬ ਕਿ ਜਿਹੜੀ
ਵੀ ਇਹ ਜਿਵੇਂ ਕਿ ਸਮਾਂ ਬਦਲਦਾ ਨਾਲ ਹੀ ਚੇਂਜ ਨਹੀਂ ਹੁੰਦੇ, ਜਿੱਥੇ ਇਹ ਖੜੇ ਆ ਤਾਂ ਖੜੇ ਹੀ ਆ, ਇਹ ਗੱਲ ਹੈ। ਬਾਕੀ ਜਿਹੜੇ ਲੀਡਰ ਉਹ ਸਹੀ ਨਹੀਂ ਹੈਗੇ, ਬਾਕੀ ਕਾਂਗਰਸ ਵਧੀਆ ਵਾਲੇ ਆ।
ਹਾਂਜੀ
ਪਰੰਤੂ ਅ, ਸਿੱਖਾਂ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਸਿੱਖਾਂ ਦੇ ਮਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ ਅ, ਵਿਰੋਧ ਜ਼ਰੂਰ ਮਨਾਂ ਦੇ ਵਿੱਚ ਅ, ਜਿਹੜਾ ਆਪੋਜੀਸ਼ਨ ਵੱਲੋਂ ਵੀ ਆਰੋਪ ਲਗਾਏ ਜਾਂਦੇ ਨੇ ਕਿ ਹਾਲੇ ਤੱਕ ਚੁਰਾਸੀ ਦਾ ਜਿਹੜਾ ਇਨਸਾਫ ਨਹੀਂ ਮਿਲਿਆ, ਹਰਮੰਦਰ ਸਾਹਿਬ ਦੇ ਉੱਪਰ ਜਿਹੜਾ ਅਟੈਕ ਕਰਾਇਆ ਸੀਗਾ, ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ।
ਕਿਉਂਕਿ ਤੁਸੀਂ ਯੰਗ ਹੋ, ਨੌਜਵਾਨ ਹੋ, ਤਾਂ ਇਤਿਹਾਸ ਤੋਂ ਤੁਸੀਂ ਵੀ ਜਾਣੂ ਜ਼ਰੂਰ ਹੋਵੋਗੇ।
ਬਈ ਇਹ ਮੇਨ ਗੱਲ ਤਾਂ ਇਹ ਹੈ ਕਿ ਨਾ ਕਿ ਸਾਰੀ ਪਾਰਟੀ ਅਲੱਗ-ਅਲੱਗ ਹੁੰਦੀਆਂ ਨੇ, ਇਹਨਾਂ ਨੂੰ ਕੋਈ ਹੁੰਦਾ ਨਹੀਂ ਹੈਗਾ। ਮੇਨ ਆਪਾਂ ਨਾ ਜਿਹੜਾ ਬੰਦਾ ਆਪਣੇ ਹੱਕ 'ਚ ਬੋਲੇ, ਆਪਾਂ ਉਹਨੂੰ ਵੋਟ ਪਾਵਾਂਗੇ ਨਾ। ਆਪਾਂ ਨੂੰ ਲੱਗਦਾ ਕਿ ਹਾਂ, ਅੱਗੇ ਕਾਂਗਰਸ ਆਊਗੀ ਤਾਂ ਕੁਛ ਹੱਲ ਹੱਲ ਕਰੂਗੀ। ਬੀਜੇਪੀ ਦੇ ਵੀ ਚਾਂਸ ਹੈਗੇ ਜ਼ਿਆਦਾ, ਦੋਨਾਂ ਦਾ ਮੁਕਾਬਲਾ, ਪਰ ਬਾਕੀ ਹੋਰ ਕੋਈ ਨਹੀਂ ਹੈਗਾ।
ਤੁਸੀਂ ਕਾਂਗਰਸ ਦੇ ਨਾਲ ਜਾਓਗੇ ਕਹਿੰਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵੋਟ ਕਿੱਥੋਂ ਦੀ ਬਣੀ ਹੈ ਤੁਹਾਡੀ?
मेरा वोट नहीं, पंजाब का नहीं, यूपी का है।
यहाँ का, पंजाब का? अच्छा, यूपी का वोट बना हुआ आप।
हाँ जी, हाँ जी।
यहाँ पे वोट ही नहीं है?
यहाँ नहीं है जी।
तो किसको वोट देने जा रहे हैं आप?
मैं तो कमल फूल पे देना था।
बीजेपी के वोट?
हाँ जी।
कोई कारण बता सकते हैं बीजेपी को क्यों?
कारण बाबू जी यही है कि हमारे हिंदू समाज का कुछ धर्म पालन करता है और क्या है।
अच्छा,
बाकी तो कोई किसी को कुछ देता नहीं है, लेकिन धर्म पालन हमारा हिंदू का करता है।
ये पंजाब में आम आदमी पार्टी की सरकार है, इस सरकार में आने से कुछ मदद मिली है कभी? जो जैसे वो बोलते हैं कि मोहल्ला क्लिनिक बना दिए, स्कूलों को स्मार्ट कर दिया, ऐसी सहूलतें कोई मिली है?
हाँ जी,
कभी गए हो क्लिनिक में दवाई लेने के लिए?
हाँ जी, हाँ जी, मिलती है दवाई, फ्री मिलती है दवाई।
फ्री मिलती है?
हाँ जी।
टेस्ट वगैरह भी फ्री करते हैं?
हाँ जी, सारा कुछ होता है फ्री।
ठीक है, तो सहूलतें तो फिर दे ही रही है गवर्नमेंट।
हाँ जी।
आप बोल रहे हो ना कि बीजेपी देती है, हमें कोई इतराज नहीं बीजेपी से।
हाँ जी, देती है। नहीं नहीं, अब बीजेपी देती है, कौन देता है, लेकिन मिल रहा है सपोर्ट। हाँ।
चलो, आप बीजेपी के समर्थक हो।
हाँ जी, मैं बीजेपी का समर्थक।
ਠੀਕ ਹੈ, ਠੀਕ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਅੰਜਲੀ।
ਅੰਜਲੀ ਜੀ, ਅੰਜਲੀ ਜੀ, ਇਸ ਵਾਰ ਕਿਹੜੀ ਪਾਰਟੀ ਨੂੰ ਵੋਟ ਦੇਣ ਜਾ ਰਹੇ ਹੋ?
ਜਿਹੜੀ ਪਾਰਟੀ ਕੰਮ ਕਰੇਗੀ, ਆਪਣੇ ਪੰਜਾਬ ਦੇ ਬੱਚੇ ਜਿਹੜੇ ਬਾਹਰ ਜਾ ਰਹੇ ਹੈ, ਹੈਨਾ, ਉਹਨਾਂ ਵਾਸਤੇ ਰੁਜ਼ਗਾਰ ਦਾ ਸਾਧਨ ਅਪਣਾਏ ਤਾਂ ਕਿ ਸਾਡੇ ਬੱਚੇ ਨਾ ਬਾਹਰ ਜਾਣ, ਬਜ਼ੁਰਗਾਂ ਬਜ਼ੁਰਗ ਇੱਥੇ ਇਕੱਲੇ ਰਹਿ ਰਹੇ ਆ। ਤੇ ਕੋਸ਼ਿਸ਼ ਇਹੀ ਹੈ ਕਿ ਜਿਹੜੀ ਬ- ਲੱਗਦੀ ਹੈ ਕਿ ਪਾਰਟੀ ਸਾਡੇ ਲਈ ਰੁਜ਼ਗਾਰ ਦਾ ਸਾਧਨ ਉਪਲਬਧ ਕਰਾਉਣਗੇ, ਉਹਨਾਂ ਨੂੰ ਆਪਾਂ VOTING ਕਰਾਂਗੇ। ਕੰਮ ਨੂੰ ਵੋਟ ਹੈ ਜੀ।
ਉਹ ਤਾਂ ਹੁਣ ਜਦੋਂ ਜਿੱਤਣਗੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਕਰੋ ਤੁਸੀਂ, ਇਹ ਤੁਹਾਡੇ ਜਿਹੜੇ ਮੁੱਦੇ ਬਹੁਤ ਵਾਜਬ ਹੈਗੇ ਆ, ਪਰੰਤੂ ਫਿਰ ਵੀ ਕੁਛ ਨਾ ਕੁਛ ਆਪਾਂ ਸੋਚਿਆ ਹੁੰਦਾ ਕਿ ਇਹ ਪਾਰਟੀ ਦਾ ਜਿਹੜਾ ਨੁਮਾਇੰਦਾ ਹੈਗਾ ਇਹ ਸਾਡੇ ਕੰਮਾਂ ਦੇ ਉੱਪਰ ਜ਼ਰੂਰ ਕੰਮ ਕਰੇਗਾ, ਤਾਂ ਤੁਸੀਂ ਕੁਝ ਸੋਚਿਆ ਇਸ?
ਇਸ ਬਾਰੇ ਕਿਉਂਕਿ ਅਜੇ ਮੋਦੀ ਸਰਕਾਰ ਨੇ ਵੀ ਬਹੁਤ ਜ਼ਿਆਦਾ ਨੌਕਰੀਆਂ ਤਾਂ ਨਹੀਂ ਕੱਢੀਆਂ, ਸਾਡੇ ਪੰਜਾਬ ਦੇ ਵਿੱਚ ਉਹ ਸਾਧਨ ਨਹੀਂ ਹੈ। ਆਮ ਆਦਮੀ ਪਾਰਟੀ ਫਿਰ ਵੀ ਉਪਲਬਧ ਕਰਾ ਰਹੀ ਹੈ, ਲੋਕਾਂ ਨੂੰ ਸੇਵਾ ਮੁਹੱਈਆ ਕਰਵਾ ਰਹੀ ਹੈ, ਹੈਨਾ। ਤੇ ਅਗਰ ਆਮ ਆਮ ਆਦਮੀ ਪਾ- ਪਾਰਟੀ ਅਜੇ ਕੇਂਦਰ ਸਰਕਾਰ ਦੇ ਵਿੱਚ ਤਾਂ ਨਹੀਂ ਹੈ, ਤੇ ਮੋਦੀ ਨੂੰ ਇਸ ਟਾਈਮ VOTING ਹੈ, ਕਿਉਂਕਿ ਉਹਨਾਂ ਨੇ ਆਨਲਾਈਨ ਸਰਵਿਸ ਸਾਰੀ ਕੀਤੀ ਹੈ, ਹੈਨਾ, ਪੈਸਿਆਂ ਦਾ ਲੈਣ ਦੇਣ ਹੋਇਆ, ਹੋਰ ਬਥੇਰੇ ਉਹਨਾਂ ਨੇ ਕੰਮ ਕੀਤੇ ਆ ਜਿਹੜੇ ਕਿ ਉਹਨਾਂ ਵੱਲ ਕਰ ਸਕਦੇ ਆ।
ਪਰੰਤੂ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਦਿਓਗੇ?
ਹਾਂਜੀ, ਬਿਲਕੁਲ ਆਮ ਆਦਮੀ ਪਾਰਟੀ ਦੇ ਵੱਲ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਅ, ਨਮਸਕਾਰ ਜੀ, ਕੀ ਨਾਮ ਤੁਹਾਡਾ?
ਰਾਜੇਸ਼ ਕੁਮਾਰ ਜੀ।
ਅੱਛਾ ਜੇਸ਼ ਜੀ, ਵੋਟਾਂ ਜਿਹੜੀਆਂ ਆ ਰਹੀਆਂ ਨੇ ਆਪਣੀਆਂ, ਤੇ ਕਿਹੜੀ ਪਾਰਟੀ ਨੂੰ ਤੁਹਾਡੇ ਵੱਲੋਂ ਵੋਟ ਦਿੱਤੀ ਜਾਏਗੀ ਇਸ ਵਾਰ?
ਆਮ ਆਦਮੀ ਪਾਰਟੀ ਜੀ।
ਅ, ਸਾਨੂੰ ਦੱਸ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿਉਂ ਵੋਟ ਦੇਣਾ ਚਾਹੁੰਦੇ ਹੋ ਤੁਸੀਂ?
ਇਸ ਤਰ੍ਹਾਂ ਹੈ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟ ਨਹੀਂ ਦੇਣਾ ਚਾਹੁੰਦੇ, ਅਸੀਂ Ludhiana ਦੇ ਉਮੀਦਵਾਰ ਨੂੰ ਵੋਟ ਦੇਣਾ ਚਾਹੁੰਦੇ ਹਾਂ। ਪਾਰਟੀ ਜਿਹੜੀ ਮਰਜ਼ੀ ਹੋਵੇ, ਸਾਨੂੰ ਤਾਂ ਉਸ ਉਮੀਦਵਾਰ ਨਾਲ ਮਤਲਬ ਹੈ ਜਿਹੜਾ ਕਿ ਸਾਡੀਆਂ ਪ੍ਰੋਬਲਮ ਸੋਲਵ ਕਰ ਸਕੇ, ਸਾਡੇ ਲੁਧਿਆਣੇ ਦੀ ਤਰੱਕੀ ਸੋਚੇ।
ਠੀਕ ਹੈ।
ਉਹਦੇ ਨਾਲ ਇਹ ਮਤਲਬ ਨਹੀਂ ਉਹ ਰਵਨੀਤ ਸਿੰਘ ਬਿੱਟੂ ਹੈ ਜਾਂ ਰਾਜਾ ਵੜਿੰਗ ਹੈ ਜਾਂ ਪੱਪੀ ਪ੍ਰੈਸ਼ਰ ਜੀ ਨੇ। ਪੱਪੀ ਪ੍ਰੈਸ਼ਰ ਜੀ ਨੂੰ ਪਹਿਲ ਤਾਂ ਹੈ ਕਿਉਂਕਿ ਇਹ ਲੋਕਲ ਹੈਗੇ ਨੇ, ਅਸੀਂ ਆਪਣੀ ਸਮੱਸਿਆਵਾਂ ਇਹਨਾਂ ਨੂੰ ਦੱਸ ਸਕਦੇ ਹਾਂ ਔਰ ਅਸੀਂ ਅੱਗੇ ਵੀ ਜਿੰਨੀ ਵਾਰੀ ਵੀ ਇਹਨਾਂ ਕੋਲ ਗਏ ਹਾਂ, ਇਹਨੇ ਇਹਨਾਂ ਨੇ ਸਾਡੀ ਸਮੱਸਿਆ ਦਾ ਹੱਲ ਕੀਤਾ।
ਠੀਕ ਹੈ।
ਔਰ ਸਾਡੇ ਆਪਣੇ ਜਿਹੜੇ ਬਿੱਲ ਨੇ, ਅਸੀਂ ਖੁਦ ਕੋਚਰ ਮਾਰਕੀਟ ਪੌਸ਼ ਏਰੀਏ 'ਚ ਰਹਿੰਦੇ ਹਾਂ, ਪਰ ਸਾਡੇ ਬਿੱਲ ਵੀ ਪਿੱਛੇ ਗਰਮੀਆਂ ਦੇ ਵਿੱਚ ਜ਼ੀਰੋ ਆਏ ਨੇ।
ਠੀਕ ਹੈ।
ਅਸੀਂ ਸੁਣੀ ਸੁਣਾਈ ਗੱਲ ਨਹੀਂ ਆਖਦੇ, ਸਾਡੇ ਖੁਦ ਆਪਣੇ ਘਰ ਦੇ ਬਿੱਲ ਜਿਹੜੇ ਨੇ ਜ਼ੀਰੋ ਆਏ ਨੇ, ਜਿਹੜੇ ਕਿ ਅੱਜ ਤੱਕ ਕਦੀ ਕਿਸੇ ਸਰਕਾਰ ਦੇ ਵਿੱਚ ਨਹੀਂ ਆਏ।
ਨਹੀਂ ਆਏ।
ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਨੁਮਾਇੰਦੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਰਸੂਖ ਜਿਹੜਾ ਅੱਛਾ ਹੈਗਾ। ਜੇ ਆਮ ਆਦਮੀ ਬਣ ਕੇ ਉਹਨਾਂ ਨੇ ਇਲੈਕਸ਼ਨ ਲੜੀ ਤੇ ਉਹ ਆਮ ਆਦਮੀ ਹੀ ਨ- ਦੀ ਤਰ੍ਹਾਂ ਹੀ ਵਿਚਰ ਰਹੇ ਨੇ ਆਪਣੇ ਹਲਕੇ ਦੇ ਵਿੱਚ, ਇਹੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ ਆ। ਅਗਰ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਬੰਦਾ ਖੜਾ ਹੁੰਦਾ ਆਮ ਆਦਮੀ ਪਾਰਟੀ ਵੱਲੋਂ, ਸ਼ਾਇਦ ਅਸੀਂ ਫਿਰ ਸੋਚਦੇ, ਪਰ ਜਦੋਂ ਪੱਪੀ ਪ੍ਰੈਸ਼ਰ ਜੀ ਆਪ ਖੜੇ ਨੇ, ਫਿਰ ਸਾਨੂੰ ਇਹ ਸੋਚਣ ਦੀ ਲੋੜ ਨਹੀਂ ਹੈ।
ਠੀਕ ਹੈ।
ਸਾਡੀ ਔਰ ਸਾਡੇ ਪਰਿਵਾਰ ਦੀ ਸਾਰਿਆਂ ਦੀ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਹੀ ਜਾਏਗੀ, ਕਿਉਂਕਿ ਇਹ ਸਾਡੇ ਵਿੱਚ ਵਿਚਰਦੇ ਨੇ ਔਰ ਸਾਡੀ ਸਮੱਸਿਆਵਾਂ ਦਾ ਹੱਲ ਕਰਦੇ ਨੇ।
ਤਾਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਜਿਹੜੀਆਂ ਵੱਧ ਵੋਟਾਂ ਮਿਲਦੀਆਂ ਨਜ਼ਰ ਆ ਰਹੀਆਂ, ਆਮ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਇਸ ਕਰਕੇ ਲੋਕਾਂ ਦਾ ਮੇਨ ਤਾਂ ਲੋਕ ਇਹੀ ਕਹਿ ਰਹੇ ਨੇ ਕਿ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਆਣੇ ਸ਼ੁਰੂ ਹੋਏ ਨੇ। ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਜਾਵੇ, ਸਕੂਲਾਂ ਦੀ ਗੱਲ ਕੀਤੀ ਜਾਵੇ, ਇਹ ਸਾਰਾ ਕੁਝ ਉਹ ਕਹਿ ਰਹੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਉਹਨਾਂ ਨੂੰ ਮਿਲਣਾ ਜਿਹੜਾ ਸ਼ੁਰੂ ਹੋਇਆ। ਅ, ਕੀ ਨਾਮ ਹੈ ਤੁਹਾਡਾ?
ਤਰੁਣ ਜੀ।
ਅ, ਤਰੁਣ ਜੀ, ਤੁਸੀਂ ਅ, ਕਿਹੜੀ ਪਾਰਟੀ ਨੂੰ ਵੋਟ ਦੇਣ ਜਾਓਗੇ?
ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਜੀ।
ਠੀਕ ਹੈ। ਤੁਸੀਂ ਅ, ਦੱਸ ਸਕਦੇ ਹੋ ਕਿਉਂ ਕਿਉਂ ਤੁਸੀਂ ਉਹਨਾਂ ਨੂੰ ਜਿਹੜੀ ਵੋਟ ਦੇਣੀ ਚਾਹੁੰਦੇ ਹੋ?
ਕਿਉਂਕਿ ਬਿੱਟੂ ਬਾਜੀ ਦੇ ਵੋਟਾਂ ਤੋਂ ਬਾਅਦ ਮਿਲਣਾ ਨਹੀਂ ਉਹਨਾਂ ਨੇ ਇੱਥੇ, ਤੇ ਰਾਜਾ ਵੜਿੰਗ ਜੀ ਨੇ ਉੱਥੇ ਪਹੁੰਚ ਜਾਣਾ ਜੀ, ਤੇ ਪੱਪੀ ਪ੍ਰੈਸ਼ਰ ਜੀ ਨੂੰ ਮਿਲਣਾ ਬਹੁਤ ਆਸਾਨ ਹੈ, ਆਮ ਬੰਦੇ ਨੂੰ ਵੀ ਮਿਲਦੇ ਆ, ਬਹੁਤ ਵਧੀਆ ਬੰਦੇ ਆ, ਇਸ ਲਈ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ।
ਕਹਿਣ ਦਾ ਮਤਲਬ ਕਿ ਲੋਕਲ ਵਸਿੰਦੇ ਨੇ ਇੱਥੋਂ ਦੇ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕੱਲ ਨੂੰ ਕੋਈ ਵੀ ਕੰਮ ਪੈਂਦਾ ਤਾਂ ਜਦੋਂ ਮਰਜ਼ੀ ਤੁਸੀਂ ਜਾ ਕੇ ਬੜੀ ਪਹੁੰਚ ਕਰਨੀ ਸੌਖੀ ਹੈ ਉਹਨਾਂ ਤੱਕ।
ਹਾਂਜੀ ਹਾਂਜੀ, ਆਮ ਬੰਦੇ ਨੂੰ ਆਰਾਮ ਨਾਲ ਮਿਲਦੇ ਆ ਜੀ, ਉਹਨਾਂ ਦਾ ਕੰਮ ਵੀ ਹੁੰਦਾ ਹਰ ਚੀਜ਼ ਦਾ।
ਤਾਂ ਤੁਸੀਂ ਦੇਖਿਆ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਤਾਂ ਲੋਕਾਂ ਦਾ ਰੁਝਾਨ ਉਸ ਪਾਰਟੀ ਕੰਨੀ ਜ਼ਰੂਰ, ਕਿਉਂਕਿ ਜਿੰਨੇ ਵੀ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਤਾਂ ਜਿਹੜੀਆਂ ਜ਼ਿਆਦਾ ਵੋਟਾਂ ਨੇ ਉਹ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਪੈਂਦੀਆਂ ਨਜ਼ਰ ਆਈਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਕੋਈ ਪੇਡ ਨਿਊਜ਼ ਨਹੀਂ, ਨਾ ਹੀ ਕੋਈ ਐਡਵਰਟਾਈਜ਼ਮੈਂਟ ਹੈ। ਜੋ ਸੱਚਾਈ ਸੀ ਉਹੀ ਜਿਹੜੇ ਰੁਝਾਨ ਨੇ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੇਗਾ ਕਿ ਪੰਜਾਬ ਦੇ ਵਿੱਚ ਕਿਹੜੀ ਅ, ਜਿਹੜੀ ਪਾਰਟੀ ਨੂੰ ਜਿੱਤ ਹਾਸਲ ਹੁੰਦੀ ਹੈ ਔਰ ਨਤੀਜੇ ਜਿਹੜੇ ਆ ਕਿਸ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆਂ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.